ਗੁਰਦੁਆਰਾ ਫਤਿਹਿਗੜ੍ਹ ਸਾਹਿਬ, ਉੱਥੋਂ ਦੀ ਪਵਿੱਤਰ ਧਰਤੀ ਦੇ ਉੱਪਰ ਸੇਵਾ ਕਰਦੇ ਇੱਕ ਅੱਸੀ ਸਾਲ ਦੇ ਬਜ਼ੁਰਗ ਨੂੰ ਜਦੋਂ ਸੱਪ ਨੇ ਡੰਗ ਮਾਰਿਆ ਤੇ ਮੌਕੇ ਤੇ ਹੀ ਉਸ ਬਜ਼ੁਰਗ ਦੀ ਜਾਨ ਨਿਕਲ ਗਈ, ਤੇ ਉਸ ਸੱਪ ਨੇ ਜਦੋਂ ਆਪਣਾ ਫਣ ਤਾਣ ਕੇ ਦੱਸ ਦਿੱਤਾ ਰਾਜਵੀਰ ਜਵੰਦੇ ਦੇ ਪੁਨਰ ਜਨਮ ਦੀ ਤਰੀਕ। ਸੋ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ, ਤੇ ਅੱਜ ਅਸੀਂ ਬਹੁਤ ਹੀ ਗੰਭੀਰ ਅਤੇ ਮਨੁੱਖੀ ਦਿਲ ਨੂੰ ਛੂਹਣ ਵਾਲੇ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਜੋ ਕੁਝ ਫਤਿਹਿਗੜ੍ਹ ਸਾਹਿਬ ਦੇ ਵਿੱਚ ਵਾਪਰਿਆ, ਕਈ ਲੋਕਾਂ ਨੂੰ ਤਾਂ ਇਹ ਕਹਾਣੀ ਲੱਗਦੀ ਹੈ, ਪਰ ਜੇਕਰ ਆਪਾਂ ਗੁਰਬਾਣੀ ਦਾ ਹਵਾਲਾ ਦਈਏ ਕਿ ਗੁਰਬਾਣੀ ਇਸ ਚੀਜ਼ ਨੂੰ ਕੀ ਮੰਨਦੀ ਹੈ, ਉਸੇ ਹੀ ਵਿਸ਼ੇ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ, ਮੌਤ, ਸਰੀਰ ਤੇ ਜੀਵ ਦੀ ਅਸਲ ਹਕੀਕਤ। ਇਹ ਵੀ ਇੱਕ ਖਬਰ ਜੋ ਸੋਸ਼ਲ ਮੀਡੀਆ ਦੇ ਉੱਪਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ ਕਿ ਫਤਿਹਿਗੜ੍ਹ ਸਾਹਿਬ ਦੇ ਵਿੱਚ ਅੱਸੀ ਸਾਲ ਸੇਵਾ ਕਰਦੇ ਬਾਬੇ ਨੂੰ ਸੱਪ ਦੇ ਡੰਗ ਦੇ ਨਾਲ ਜੋ ਕਿ ਇਸ ਦੁਨੀਆ ਤੋਂ ਚਲਾ ਗਿਆ। ਇਹ ਸੱਚਮੁੱਚ ਇੱਕ ਦੁਖਦਾਈ ਘਟਨਾ ਹੈ ਜਿਸ ਨੇ ਸਾਡੇ ਮਨ ਨੂੰ ਸਵਾਲ ਪੁੱਛਣ ਤੇ ਮਜਬੂਰ ਕੀਤਾ ਕਿ ਆਖਰਕਾਰ ਮੌਤ ਤੋਂ ਬਾਅਦ ਕੀ ਹੁੰਦਾ ਹੈ, ਜੀਵ ਕਿੱਥੇ ਜਾਂਦਾ ਹੈ, ਕਿ ਸਾਨੂੰ ਮੁੜ ਜਨਮ ਮਿਲਦਾ ਹੈ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹੁਣ ਸਭ ਤੋਂ ਜ਼ਿਆਦਾ ਜੋ ਆਪਣੇ ਮਨ ਦੇ ਵਿੱਚ ਸਵਾਲ ਆਉਂਦਾ ਹੈ ਕਿ ਮੌਤ ਕੀ ਹੈ। ਸਾਡੇ ਸਰੀਰ ਦਾ ਇਹ ਭੌਤਿਕ ਰੂਪ ਇੱਕ ਬਸੰਤ ਦੀਆਂ ਪੱਤੀਆਂ ਵਾਂਗ ਹੈ। ਇੱਕ ਦਿਨ ਇਹ ਹੈ, ਇੱਕ ਦਿਨ ਨਹੀਂ, ਪਰ ਸੱਚ ਇਹ ਹੈ ਕਿ ਮੌਤ ਇਹਨਾਂ ਹੱਡੀਆਂ, ਮਾਸ ਅਤੇ ਖੂਨ ਦਾ ਖਤਮ ਹੋਣਾ ਹੈ, ਪਰ ਜੀਵ ਦਾ ਖਤਮ ਹੋਣਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਕਿ ਅਸਲੀ ਜੀਵ ਰੂਹ ਹੈ, ਆਤਮਾ ਹੈ, ਜੋ ਕਿ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਇਹ ਮੇਰਾ ਨਿੱਜੀ ਅਨੁਭਵ ਨਹੀਂ, ਪਰ ਗੁਰਬਾਣੀ ਇਸ ਨੂੰ ਇਸ ਤਰ੍ਹਾਂ ਵਿਆਖਿਆ ਕਰਦੀ ਹੈ ਕਿ ਮੌਤ ਸਿਰਫ ਮਨੁੱਖੀ ਸਰੀਰ ਨੂੰ, ਜੋ ਕਿ ਇੱਕ ਵਾਰੀ ਉਹ ਹੱਡੀਆਂ ਅਤੇ ਮਾਸ ਉਸ ਦਾ ਖਤਮ ਹੋਣਾ ਹੈ, ਪਰ ਅਸਲ ਜੀਵ ਨੂੰ ਪਰਮਾਤਮਾ ਦੀ ਰੋਸ਼ਨੀ ਦੇ ਵਿੱਚ ਵਾਪਸ ਜੋੜਦਾ ਹੈ। ਹੁਣ ਸਵਾਲ ਸਾਡੇ ਮਨ ਦੇ ਵਿੱਚ ਇਹ ਆਉਂਦਾ ਹੈ ਕਿ ਗੁਰਬਾਣੀ ਦੇ ਵਿੱਚ ਪੁਨਰ ਜਨਮ ਦੇ ਬਾਰੇ ਕੀ ਕਿਹਾ ਗਿਆ ਹੋਇਆ ਹੈ। ਇੱਥੇ ਗੱਲ ਕਰਦੇ ਹਾਂ ਉਸੇ ਮੁੱਦੇ ਉੱਪਰ ਜਿਸ ਦੇ ਬਾਰੇ ਬਹੁਤ ਸਾਰੇ ਲੋਕ ਗਲਤ ਫਹਿਮੀਆਂ ਦੇ ਨਾਲ ਜੁੜੇ ਹੋਏ ਨੇ, ਉਹ ਹੈ ਪੁਨਰ ਜਨਮ।
ਹੁਣ ਆਪਾਂ ਬਹੁਤ ਸਾਰੀਆਂ ਕਹਾਣੀਆਂ ਸੁਣਦੇ ਨੇ, ਆਪਾਂ ਰਸਾਲਿਆਂ ਦੇ ਵਿੱਚ ਵੀ ਪੜ੍ਹਿਆ ਹੈ, ਆਪਾਂ ਅਖਬਾਰਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਫਲਾਣੇ ਪਿੰਡ ਕਿਸੇ ਬੱਚੇ ਨੇ ਦੁਬਾਰਾ ਜਨਮ ਲੈ ਲਿਆ। ਕੋਈ ਫਿਲਮ ਹੁੰਦੀ ਹੈ, ਫਿਲਮ ਦੇ ਵਿੱਚ ਕੋਈ ਐਕਟਰ ਹੈ, ਉਹ ਦੁਬਾਰਾ ਜਨਮ ਲੈ ਕੇ ਆਉਂਦਾ ਹੈ, ਉਸ ਨੂੰ ਆਪਣਾ ਸਾਰਾ ਪਿਛਲਾ ਜਨਮ ਯਾਦ ਆ ਜਾਂਦਾ ਹੈ। ਇਹ ਚੀਜ਼ਾਂ ਆਪਾਂ ਕਹਾਣੀਆਂ ਦੇ ਵਿੱਚ ਹੀ ਦੇਖਦੇ ਹਾਂ, ਪਰ ਜਦੋਂ ਅਸਲ ਦੇ ਵਿੱਚ ਆਪਾਂ ਗੁਰਬਾਣੀ ਦਾ ਹਵਾਲਾ ਆਪਾਂ ਦੇਖੀਏ ਨਾ, ਉਦੋਂ ਆਪਣੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਹੈ ਉਹ ਕਲੀਅਰ ਹੋ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਕੀ ਸਿਖਾਉਂਦੇ ਨੇ ਕਿ ਸਾਡਾ ਮਨ ਹਉਮੈ ਹੰਕਾਰ ਦੇ ਵਿੱਚ ਫਸਿਆ ਹੋਇਆ ਹੈ, ਜੋ ਫਿਰ ਫਿਰ ਜੂਨੀ ਆਵੈ। ਇਹ ਰੂਹ ਫਿਰ ਜਨਮਾਂ ਦੇ ਵਿੱਚ ਆਉਂਦੀ ਜਾਂਦੀ ਹੈ, ਜਦ ਤੱਕ ਹੰਕਾਰ ਤੋਂ ਬਚ ਕੇ ਗੁਰੂ ਦੇ ਸ਼ਬਦ ਦੇ ਨਾਲ ਇੱਕਮਿਕ ਨਾ ਹੋ ਜਾਵੇ, ਓਨਾ ਚਿਰ ਉਹ ਜੂਨੀਆਂ ਦੇ ਵਿੱਚ ਭਟਕਦਾ ਫਿਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਮਨੁੱਖ ਆਪਣੇ ਅੰਦਰਲੇ ਹੰਕਾਰ ਨੂੰ ਛੱਡਦਾ ਨਹੀਂ ਤੇ ਸਿੱਖੀ ਦੇ ਵਿੱਚ ਜੋ ਕੁਝ ਬੋਲਿਆ ਹੈ ਗੁਰੂ ਦੇ ਸ਼ਬਦ ਨਾਮ ਰਸਨ ਨੂੰ ਨਹੀਂ ਸਮਝਦਾ, ਤਾਂ ਉਸ ਦੀ ਆਤਮਾ ਵਾਰ-ਵਾਰ ਧਰਾਤਲ ਤੇ ਆਵੇਗੀ ਅਤੇ ਉਸੇ ਹੀ ਸਥਿਤੀ ਦੇ ਵਿੱਚ ਰਹੇਗੀ, ਉਹ ਜੂਨਾਂ ਵਿੱਚ ਪੈਂਦਾ ਰਹੇਗਾ। ਇਸ ਦੀ ਵਿਆਖਿਆ ਇਹ ਨਹੀਂ ਕਹੀ ਜਾ ਸਕਦੀ ਕਿ ਕਿਸੇ ਨੇ ਪਿਛਲੇ ਜੀਵਾਂ ਦੀ ਯਾਦ ਰੱਖਣੀ ਹੈ, ਬਲਕਿ ਇਹ ਵਿਆਖਿਆ ਇਸੇ ਚੇਤਨਾ ਦੇ ਚੱਕਰ ਨੂੰ ਦੱਸਦੀ ਹੈ ਕਿ ਆਤਮਿਕ ਹੰਕਾਰ ਤੇ ਮਨ ਵਾਸਨਾ ਦੇ ਵਿੱਚ ਫਸਿਆ ਹੋਇਆ ਮਨੁੱਖ ਵਾਰ-ਵਾਰ ਜੂਨਾਂ ਦੇ ਵਿੱਚ ਆਉਂਦਾ ਹੈ। ਹੁਣ ਆਪਾਂ ਉਹ ਕੁਝ ਗੁਰਬਾਣੀ ਦੇ ਅਰਥਾਂ ਨੂੰ ਸਮਝੀਏ ਕਿ ਹਉਮੈ ਵਿਆਪੀਐ ਸ਼ਬਦ ਨਾ ਚੀਨੈ ਫਿਰ ਫਿਰ ਜੂਨੀ ਆਵੈ। ਜੇ ਮਨੁੱਖ ਹੰਕਾਰ ਦੇ ਵਿੱਚ ਫਸਿਆ ਰਵੇ ਤਾਂ ਵਾਰ-ਵਾਰ ਜਨਮਾਂ ਦੇ ਚੱਕਰਾਂ ਦੇ ਵਿੱਚ ਅਟਕਦਾ ਰਹਿੰਦਾ ਹੈ। ਜੇ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਮਿਲੀਏ, ਨਾਮ ਜਪੀਏ ਅਤੇ ਹੰਕਾਰ ਛੱਡ ਦਈਏ, ਫਿਰ ਇਹ ਜਨਮ ਮਰਨ ਦਾ ਚੱਕਰ ਜਿਹੜਾ ਹੈ ਉਹ ਤੋੜਿਆ ਜਾ ਸਕਦਾ ਹੈ। ਇਸੇ ਤਰ੍ਹਾਂ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਪੂਰਾ ਮਨੁੱਖ ਉਹੀ ਹੈ ਜੋ ਗੁਰੂ ਦੇ ਨਾਮ ਦੇ ਨਾਲ ਇੱਕ ਹੋ ਜਾਵੇ। ਜਿਵੇਂ ਜਿਵੇਂ ਸਰੀਰ ਦੀਆਂ ਸਮੱਗਰੀਆਂ, ਜੋ ਕਿ ਇਨਸਾਨ ਦੀ ਜਦੋਂ ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਕੀ ਹੁੰਦਾ ਹੈ, ਲੋਕਾਂ ਦੇ ਮਨ ਦੇ ਵਿੱਚ ਬਹੁਤ ਸਵਾਲ ਹੈ ਕਿ ਜਿਵੇਂ ਜਿਵੇਂ ਸਰੀਰ ਦੀਆਂ ਸਮੱਗਰੀਆਂ ਪਿਛਲੇ ਤੱਤਾਂ ਨੂੰ ਵਾਪਸ ਲੈ ਦਿੰਦੀਆਂ ਹਨ, ਧਰਤੀ, ਪਾਣੀ ਆਦਿ, ਤੇ ਵਾਹਿਗੁਰੂ ਦੇ ਨਾਮ ਦਾ ਰਸ ਜੋ ਮਨੁੱਖ ਆਪਣੇ ਜੀਵਨ ਵਿੱਚ ਜਿਉਂਦਾ ਧਿਆਨ ਕਰਦਾ ਹੈ, ਉਹੀ ਜੀਵ ਦੀ ਆਤਮਿਕ ਗਤੀ ਨੂੰ ਸੁਧਾਰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਹਨ ਕਿ ਸਾਡੀ ਆਤਮਾ ਜਿਸ ਤਰ੍ਹਾਂ ਸਰੀਰ ਨੂੰ ਛੱਡਦੀ ਹੈ, ਉਸ ਦਾ ਅਸਲ ਮਕਾਨ ਹੈ ਪਰਮਾਤਮਾ ਦੀ ਮਿਹਰ। ਜਿਹੜੇ ਲੋਕ ਗੁਰੂ ਦੇ ਨਾਮ ਨੂੰ ਆਪਣੀ ਅਸਲ ਜ਼ਿੰਦਗੀ 'ਚ ਵਸਾ ਲੈਂਦੇ ਹਨ, ਉਹ ਮੌਤ ਉੱਤੇ ਵੀ ਡਰ ਨਹੀਂ ਮਹਿਸੂਸ ਕਰਦੇ, ਕਿਉਂਕਿ ਉਹ ਸਮਝਦੇ ਹਨ ਕਿ ਸੱਚ ਜੋ ਕਿ ਹੈ ਉਹ ਕਦੇ ਵੀ ਵੱਖ ਨਹੀਂ ਹੁੰਦਾ। ਹੁਣ ਸਾਧ ਸੰਗਤ ਜੀ, ਅੰਤ ਦੇ ਵਿੱਚ ਤੁਹਾਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਜੇਕਰ ਅਸੀਂ ਆਪਣੇ ਜੀਵਨ ਵਿੱਚ ਗੁਰੂ ਦੀ ਬਾਣੀ ਨੂੰ ਆਪਣੀ ਅਸਲੀ ਜ਼ਿੰਦਗੀ ਦਾ ਹਿੱਸਾ ਬਣਾਈਏ, ਅਸੀਂ ਹਉਮੈ ਨੂੰ ਤਿਆਗ ਦਈਏ ਅਤੇ ਆਤਮਾ ਨੂੰ ਪਰਮਾਤਮਾ ਨਾਲ ਮਿਲਣ ਦੀ ਕੋਸ਼ਿਸ਼ ਕਰੀਏ, ਤਾਂ ਵੀ ਮੌਤ ਸਾਡੇ ਲਈ ਇੱਕ ਭੈ ਦੀ ਚੀਜ਼ ਨਹੀਂ ਰਹਿੰਦੀ, ਉਹ ਸਾਡੇ ਲਈ ਇੱਕ ਮੁਕਤੀ ਬਣ ਜਾਂਦੀ ਹੈ। ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।